ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਓ ਧੰਨ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਦੀ ਪਾਵਨ ਬਾਣੀ ਸਿੱਧ ਗੋਸ਼ਟ ਦੀ ਅਗਲੀ ਪੌੜੀ ਦੀ ਵਿਚਾਰ ਸਾਂਝੀ ਕਰੀਏ। ਸਭ ਤੋਂ ਪਹਿਲਾਂ ਇਸ ਪੌੜੀ ਦਾ ਅਸੀਂ ਪਾਠ ਕਰਦੇ ਹਾਂ। ਕਿਤੁ ਕਿਤੁ ਬਿਧਿ ਜਗੁ ਉਪਜੈ ਪੁਰਖਾ, ਕਿਤੁ ਕਿਤੁ ਦੁਖਿ ਬਿਨਸਿ ਜਾਈ। ਹਉਮੈ ਵਿੱਚ ਜਗ ਉਪਜੈ ਪੁਰਖਾ, ਨਾਮ ਵਿਸਰਿਐ ਦੁਖ ਪਾਈ। ਗੁਰਮੁਖ ਹੋਵੈ ਸੋ ਗਿਆਨ ਤਤ ਵਿਚਾਰੈ, ਹਉਮੈ ਸ਼ਬਦ ਜਲਾਏ। ਤਨ ਮਨ ਨਿਰਮਲ ਨਿਰਮਲ ਬਾਣੀ, ਸਾਚੈ ਰਹੈ ਸਮਾਏ। ਨਾਮੇ ਨਾਮ ਰਹੈ ਬੈਰਾਗੀ, ਸਾਚ ਰਖਿਆ ਉਰ ਧਾਰੇ। ਨਾਨਕ ਬਿਨ ਨਾਵੈ ਜੋਗ ਕਦੇ ਨ ਹੋਵੈ, ਦੇਖੋ ਹਿਰਦੈ ਵਿਚਾਰੇ। ਇਸ ਤਰ੍ਹਾਂ ਇਸ ਪੌੜੀ ਦਾ ਪਾਠ ਪੜ੍ਹਨਾ ਹੈ। ਆਓ ਹੁਣ ਇਹਦੀ ਵਿਚਾਰ ਸਾਂਝੀ ਕਰੀਏ। ਧੰਨ ਸਤਿਗੁਰੂ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਸਿੱਧਾਂ ਦੇ ਨਾਲ ਵਿਚਾਰ ਕਰ ਰਹੇ ਨੇ। ਸਿੱਧ ਬੜੇ ਵਿਦਵਾਨ ਨੇ, ਬੜੇ ਸਿਆਣੇ ਨੇ। ਉਹਨਾਂ ਨੇ ਭਗਤੀ ਦੇ ਵਿੱਚ ਕਾਫੀ ਸਮਾਂ ਆਪਣਾ ਜਿਹੜਾ ਬਿਤਾਇਆ ਔਰ ਕਾਫੀ ਯੋਗ ਸਾਧਨਾ ਉਹਨਾਂ ਨੇ ਕੀਤੀ। ਉਹਨਾਂ ਦੀ ਇਸ ਤਪੱਸਿਆ, ਇਸ ਯੋਗ ਸਾਧਨਾ ਦੀ ਉਹਨਾਂ ਦੇ ਕੋਲ ਜੋ ਤਜਰਬਾ ਸੀ, ਉਹ ਤਜਰਬੇ ਦੀ ਵੱਡੀ ਬਹੁਤਾਤ ਸੀ ਉਹਨਾਂ ਦੇ ਕੋਲ। ਤੇ ਸਤਿਗੁਰੂ ਜੀ ਉਹਨਾਂ ਸਿੱਧਾਂ ਦੇ ਨਾਲ ਵਿਚਾਰ ਕਰਦੇ ਨੇ, ਜਿਨ੍ਹਾਂ ਕੋਲ ਤਜਰਬਾ ਬਹੁਤਾ ਹੈ, ਜਿਨ੍ਹਾਂ ਨੇ ਸਾਧਨਾ ਬਹੁਤੀ ਸਾਧੀ ਹੋਈ ਹੈ ਔਰ ਲੋਕਾਂ ਦੇ ਉੱਤੇ ਜਿਨ੍ਹਾਂ ਦਾ ਬਹੁਤ ਪ੍ਰਭਾਵ ਹੈ। ਸਤਿਗੁਰੂ ਨੂੰ ਸਿੱਧ ਸਵਾਲ ਕਰਦੇ ਨੇ। ਜਦੋਂ ਇਸ ਪੌੜੀ ਦੀ 68 ਨੰਬਰ ਪੌੜੀ ਦੀ ਪਹਿਲੀ ਪੰਕਤੀ ਪੜ੍ਹਾਂਗੇ, ਉਹਦੇ ਵਿੱਚ ਸਤਿਗੁਰਾਂ ਨੂੰ ਸਵਾਲ ਕੀਤਾ ਹੋਇਆ ਸਿੱਧਾਂ ਨੇ। ਪ੍ਰਸ਼ਨ ਹੈ, ਕਿਤੁ ਕਿਤੁ ਬਿਧਿ ਜਗ ਉਪਜੈ ਪੁਰਖਾ। ਪੁਰਖਾ ਸੰਬੋਧਨ ਸ਼ਬਦ ਹੈ, ਹੇ ਪੁਰਖਾ, ਭਾਵ ਹੇ ਨਾਨਕ ਜੀ। ਕਿਤੁ ਕਿਤੁ ਦਾ ਭਾਵ ਹੈ ਕਿਸ ਕਿਸ, ਬਿਧ ਦਾ ਭਾਵ ਹੈ ਵਿਧੀ। ਜਗ ਉਪਜੈ ਪੁਰਖਾ, ਜਗ ਤੋਂ ਭਾਵ ਹੈ ਸੰਸਾਰ, ਉਪਜੈ ਮਤਲਬ ਪੈਦਾ ਹੁੰਦਾ, ਪੁਰਖਾ ਮਤਲਬ ਹੇ ਪੁਰਖ, ਹੇ ਨਾਨਕ ਜੀ। ਸਿੱਧ ਸਵਾਲ ਕਰਦੇ ਨੇ, ਕਹਿੰਦੇ ਨੇ, ਹੇ ਪੁਰਖ, ਹੇ ਸਤਿਗੁਰੂ ਨਾਨਕ ਜੀ, ਜਗਤ ਜਿਹੜਾ ਹੈ ਕਿਸ ਕਿਸ ਵਿਧੀ ਨਾਲ ਉਪਜਦਾ ਹੈ? ਭਾਵ ਮੈਂ ਵਿੱਚ ਆਉਂਦਾ ਹੈ, ਹਉਮੈ ਵਿੱਚ ਆਉਂਦਾ ਹੈ। ਇਹ ਸੰਸਾਰ ਦੇ ਵਿੱਚ ਸੰਸਾਰ ਦੀ ਜਿਹੜੀ ਉਪਜਨਾ ਹੈ, ਉਹ ਕਿਸ ਤਰੀਕੇ ਦੀ ਹੈ, ਕਿਸ ਤਰ੍ਹਾਂ ਦੀ ਹੈ? ਕਿਤੁ ਕਿਤੁ ਬਿਧਿ ਜਗੁ ਉਪਜੈ ਪੁਰਖਾ, ਕਿਤੁ ਕਿਤੁ ਦੁਖਿ ਬਿਨਸਿ ਜਾਈ। ਦੁੱਖ ਦੇ ਖੱਖੇ ਨੂੰ ਸਿਹਾਰੀ, ਅਰਥ ਹੈ ਦੁੱਖ ਨਾਲ। ਕਿਤ ਕਿਤ ਤੋਂ ਭਾਵ ਹੈ ਕਿਸ ਕਿਸ, ਤੇ ਕਿਹੜੇ ਕਿਹੜੇ ਦੁੱਖ ਦੇ ਨਾਲ ਇਹ ਸੰਸਾਰ ਨਾਸ਼ ਹੋ ਜਾਂਦਾ, ਮਿਟ ਜਾਂਦਾ। ਜਿਸ ਤਰ੍ਹਾਂ ਕਹਿ ਲਈਏ ਕਿ ਕਿਸ ਕਿਸ ਵਿਧੀ ਦੇ ਨਾਲ ਸੰਸਾਰ ਦੇ ਵਿੱਚ ਮੈਂ ਪੈਦਾ ਹੁੰਦੀ ਔਰ ਕਿਹੜੀ ਕਿਹੜੀ ਵਿਧੀ ਦੇ ਨਾਲ ਮੈਂ ਮਿਟ ਜਾਂਦੀ, ਹੰਕਾਰ ਮਿਟ ਜਾਂਦਾ। ਹੁਣ ਸਤਿਗੁਰੂ ਜੀ ਜਵਾਬ ਦਿੰਦੇ ਨੇ, ਹਉਮੈ ਵਿੱਚ ਜਗ ਉਪਜੈ ਪੁਰਖਾ। ਸਤਿਗੁਰ ਸਿੱਧ ਨੂੰ ਜਵਾਬ ਦਿੰਦੇ ਨੇ ਕਿ ਹੇ ਪੁਰਖਾ, ਹਉਮੈ ਦੇ ਵਿੱਚ, ਮੇਰੀ ਤੇਰੀ ਦੇ ਵਿੱਚ ਜਗ ਉਪਜੈ, ਸੰਸਾਰ ਪੈਦਾ ਹੁੰਦਾ। ਭਾਵ ਸੰਸਾਰ ਦੀ ਜਿਹੜੀ ਪੈਦਾਇਸ਼ ਹੈ ਉਹ ਮੈਂ ਤੈਂ ਦੀ ਹੈ, ਮੇਰੀ ਤੇਰੀ ਦੀ ਹੈ, ਉਹ ਹੰਕਾਰ ਦੀ ਹੈ। ਤੇ ਫਿਰ ਪਰਮਾਤਮਾ ਦੇ ਨਾਲ ਹੰਕਾਰ ਦਾ ਮਿਲਾਪ ਕੋਈ ਨਹੀਂ ਹੈ। ਹਉਮੈ ਨਾਵੈ ਨਾਲ ਵਿਰੋਧ ਹੈ, ਦੋਇ ਨਾ ਵਸੈ ਇਕ ਠਾਏ। ਹਰ ਜੀਉ ਅਹੰਕਾਰ ਨਾ ਭਾਵਈ, ਵੇਦ ਕੂਕ ਸੁਣਾਵੈ। ਸਤਿਗੁਰ ਦੇ ਪਾਵਨ ਵਚਨ ਹਨ। ਤੋ ਹਉਮੈ ਸੰਸਾਰ ਦੇ ਵਿੱਚ ਮੈਂ ਮੇਰੀ ਹੈ, ਇਹਨੂੰ ਹਉਮੈ ਕਹਿੰਦੇ ਨੇ। ਆਪਣੇ ਆਪ ਨੂੰ ਵਡਿਆਣਾ, ਆਪਣੀ ਵਡਿਆਈ ਕਰਨੀ, ਆਪਣੇ ਆਪ ਨੂੰ ਵੱਡਾ ਸਮਝਣਾ। ਔਰ ਸਤਿਗੁਰੂ ਪਾਤਸ਼ਾਹ ਕਹਿੰਦੇ ਨੇ ਇਸ ਤਰ੍ਹਾਂ ਇਸ ਸੰਸਾਰ ਦੀ ਪੈਦਾਇਸ਼ ਹੈ, ਮੈਂ ਮੇਰੀ ਦੀ ਹੈ। ਤੇ ਫਿਰ ਨਾਮ ਵਿਸਰਿਐ ਦੁੱਖ ਪਾਈ। ਇਸ ਮੈਂ ਮੇਰੀ ਦੇ ਵਿੱਚ ਪਰਮਾਤਮਾ ਦਾ ਨਾਮ ਇਸ ਸੰਸਾਰ ਦੇ ਜੀਵ ਨੂੰ ਭੁੱਲ ਜਾਂਦਾ ਤੇ ਫਿਰ ਦੁੱਖ ਪਾਉਂਦਾ ਹੈ, ਇਹਨੂੰ ਫਿਰ ਦੁੱਖ ਮਿਲਦੇ ਨੇ। ਪਰ ਸਤਿਗੁਰ ਕਹਿੰਦੇ ਨੇ ਜਦੋਂ ਕਿਤੇ ਗੁਰੂ ਦੀ ਕਿਰਪਾ ਹੋ ਜਾਵੇ, ਗੁਰਮੁਖ ਹੋਵੇ ਸੋ ਗਿਆਨ ਤਤ ਵਿਚਾਰੈ। ਇਸ ਤਰ੍ਹਾਂ ਜਿਵੇਂ ਮੈਂ ਰੋਕ ਕੇ ਪਾਠ ਕਰਦਾ, ਜੇ ਇਸ ਤਰ੍ਹਾਂ ਕਰੋਗੇ ਪਾਠ ਕਰਨ ਦਾ ਵੀ ਆਨੰਦ ਆਵੇਗਾ। ਗੁਰਮੁਖ ਹੋਵੇ, ਗੁਰਮੁਖ ਦੇ ਖੱਖੇ ਨੂੰ ਸਿਹਾਰੀ ਹੈ, ਗੁਰੂ ਦੇ ਦੱਸੇ ਰਾਹ ਤੇ ਤੁਰਨ ਵਾਲਾ। ਜੇ ਕੋਈ ਭਾਈ ਗੁਰੂ ਦੇ ਦੱਸੇ ਰਾਹ ਦੇ ਉੱਤੇ ਚੱਲਣ ਵਾਲਾ ਹੋਵੇ, ਸੰਸਾਰ ਦੇ ਵਿੱਚ ਗੁਰੂ ਦੇ ਦੱਸੇ ਰਾਹ ਤੇ ਚੱਲੇ, ਗੁਰਮੁਖ ਹੋਵੇ ਸੋ ਗਿਆਨ ਤਤ ਵਿਚਾਰੈ। ਸੋ ਤੋਂ ਭਾਵ ਉਹ ਗਿਆਨ, ਗਿਆਨ ਨੂੰ ਕਹਿੰਦੇ ਨੇ, ਤਤ ਅਸਲੀਅਤ ਨੂੰ ਕਹਿੰਦੇ ਨੇ, ਉਹਨੂੰ ਅਸਲੀਅਤ ਤਤ ਦੀ ਵਿਚਾਰ ਹੋ ਜਾਂਦੀ, ਜਿਹੜਾ ਗੁਰੂ ਦੇ ਦੱਸੇ ਰਸਤੇ ਤੇ ਚੱਲਦਾ ਹੈ।
ਹਉਮੈ ਸ਼ਬਦ ਜਲਾਏ। ਜਿਹੜੀ ਆ ਮੈਂ ਤੇ ਹੈ ਨਾ, ਮੇਰ ਤੇ, ਜਿਹਦੇ ਕਰਕੇ ਰੱਬ ਤੋਂ ਵਿਛੜਿਆ ਹੋਇਆ ਹੈ, ਸ਼ਬਦ ਦੇ ਦੱਦੇ ਨੂੰ ਸਿਹਾਰੀ ਹੈ, ਅਰਥ ਹੈ ਸ਼ਬਦ ਰਾਹੀਂ। ਸ਼ਬਦ ਦੇ ਨਾਲ ਜਦੋਂ ਗੁਰੂ ਦੇ ਦੱਸੇ ਰਸਤੇ ਤੇ ਚੱਲਦਾ, ਭਾਵ ਗੁਰੂ ਦੇ ਦਿੱਤੇ ਹੋਏ ਗੁਰਮੰਤਰ ਨੂੰ ਜਪਦਾ, ਸ਼ਬਦ ਦਾ ਜਾਪ ਕਰਦਾ, ਤਾਂ ਅੰਦਰੋਂ ਮੈਂ ਮੇਰੀ ਮਿਟ ਜਾਂਦੀ। ਭਾਵ ਆ ਜਿਹੜੀ ਮੈਂ ਮੇਰੀ, ਮੈਂ ਗਾ, ਮੈਂ ਹਾਂ, ਇਹਦੇ ਅੰਦਰੋਂ ਮਿਟ ਜਾਂਦਾ। ਤਾਂ ਸਤਿਗੁਰੂ ਪਾਤਸ਼ਾਹ ਕਹਿੰਦੇ ਨੇ ਫਿਰ ਇਹਨੂੰ ਕਿਆ ਮਿਲਦਾ? ਤਨ ਮਨ ਨਿਰਮਲ। ਇਸ ਤਰ੍ਹਾਂ ਰੁਕਣਾ ਪਾਠ ਕਰਦੇ ਨੇ। ਤਨ ਮਨ ਦੋਨੇ ਪੁਲਿੰਗ ਇੱਕ ਵਚਨ ਨੇ, ਨਿਰਮਲ ਦੋਨਾਂ ਦੀ ਵਿਸ਼ੇਸ਼ਤਾ ਹੈ। ਤਨ ਸਾਫ਼, ਮਨ ਸਾਫ਼। ਕਿਉਂਕਿ ਤਨ ਤੇ ਮਨ ਪੁਲਿੰਗ ਇੱਕ ਵਚਨ ਨੇ, ਔਂਕੜ ਲੱਗੀ ਹੋਈ ਹੈ, ਇਸ ਕਰਕੇ ਇੱਥੇ ਨਿਰਮਲ ਦੇ ਲੱਲੇ ਨੂੰ ਵੀ ਔਂਕੜ ਲੱਗੀ ਹੋਈ ਹੈ। ਤਨ ਮਨ ਨਿਰਮਲ, ਜਿਹੜੇ ਗੁਰੂ ਦੇ ਦੱਸੇ ਰਾਹ ਤੇ ਚੱਲਦੇ ਉਹਨਾਂ ਦਾ ਤਨ ਤੇ ਮਨ ਸਾਫ਼ ਸੁਥਰਾ ਹੋ ਜਾਂਦਾ, ਪਵਿੱਤਰ ਹੋ ਜਾਂਦਾ। ਨਿਰਮਲ ਬਾਣੀ, ਬਾਣੀ ਇਸਤਰੀਲਿੰਗ ਸ਼ਬਦ ਹੈ, ਇਸਤਰੀਲਿੰਗ ਸ਼ਬਦ ਨੂੰ ਔਂਕੜ ਨਹੀਂ ਆਉਂਦੀ, ਤਾਂ ਨਿਰਮਲ ਬਾਣੀ ਦਾ ਵਿਸ਼ੇਸ਼ਣ ਹੈ, ਇਸ ਕਰਕੇ ਇੱਥੇ ਨਿਰਮਲ ਦੇ ਲੱਲੇ ਨੂੰ ਔਂਕੜ ਨਹੀਂ ਹੈ। ਤਨ ਮਨ ਨਿਰਮਲ, ਨਿਰਮਲ ਬਾਣੀ ਸਾਚੈ ਰਹੈ ਸਮਾਏ। ਸਤਿਗੁਰੂ ਜੀ ਕਹਿੰਦੇ ਨੇ ਜਿਹੜਾ ਗੁਰੂ ਦੇ ਦੱਸੇ ਰਾਹ ਤੇ ਚੱਲਦਾ, ਜਿਹਨੂੰ ਗਿਆਨ ਤੱਤ ਦੀ ਵਿਚਾਰ ਸਮਝ ਆ ਜਾਂਦੀ, ਹੰਕਾਰ ਨੂੰ ਗੁਰੂ ਦੇ ਸ਼ਬਦ ਰਾਹੀਂ ਜਾਲ ਲੈਂਦਾ, ਉਹਦਾ ਤਨ ਤੇ ਮਨ ਪਵਿੱਤਰ ਹੋ ਜਾਂਦਾ, ਉਹਦੀ ਬਾਣੀ ਵੀ ਪਵਿੱਤਰ ਹੋ ਜਾਂਦੀ ਤੇ ਉਹ ਸੱਚੇ ਪ੍ਰਮਾਤਮਾ ਦੇ ਵਿੱਚ ਜੁੜਿਆ ਰਹਿੰਦਾ, ਸਮਾਇਆ ਰਹਿੰਦਾ। ਇਸ ਤਰੀਕੇ ਨਾਲ ਪ੍ਰਮਾਤਮਾ ਦੇ ਨਾਲ ਉਹ ਜੁੜਿਆ ਰਹਿੰਦਾ ਹੈ। ਨਾਮੇ ਨਾਮ, ਇੱਥੇ ਰੁਕਣਾ, ਨਾਮੇ ਨਾਮ ਹਲਕਾ ਜਿਹਾ ਰੁਕ ਜਾਣਾ, ਭਾਵ ਨਾਮ ਵਿੱਚ ਰਹੈ ਵੈਰਾਗੀ। ਵੈਰਾਗੀ ਹੁੰਦਾ ਵੈਰਾਗਵਾਨ ਹੋ ਕੇ, ਵੈਰਾਗ ਵਿੱਚ ਆ ਕੇ ਨਾਮ ਦੇ ਵਿੱਚ ਜੁੜਿਆ ਰਹਿੰਦਾ, ਨਾਮ ਦੇ ਵਿੱਚ ਵੈਰਾਗੀ ਰਹਿੰਦਾ। ਸਾਚ ਰਖਿਆ ਉਰ ਧਾਰੇ, ਸਾਚ ਤੋਂ ਭਾਵ ਹੈ ਉਹ ਪ੍ਰਮਾਤਮਾ ਪਰਮੇਸ਼ਰ, ਰਖਿਆ ਉਰ, ਉਰ ਕਹਿੰਦੇ ਨੇ ਹਿਰਦੇ ਨੂੰ, ਉਰ ਦੇ ਰਾਰੇ ਨੇ ਫਿਰ ਹਿਰਦੇ ਵਿੱਚ, ਤੇ ਉਸ ਜੀਵ ਨੇ, ਉਸ ਮਨੁੱਖ ਨੇ ਫਿਰ ਉਸ ਪ੍ਰਮਾਤਮਾ ਪਰਮੇਸ਼ਰ ਦਾ ਜਿਹੜਾ ਨਾਮ ਹੈ ਨਾ, ਰੱਬ ਦਾ ਨਾਮ ਹੈ, ਉਹਨੂੰ ਆਪਣੇ ਹਿਰਦੇ ਦੇ ਵਿੱਚ ਜਿਹੜਾ ਨਾ ਟਿਕਾ ਰੱਖਦਾ ਹੈ, ਧਾਰ ਕੇ ਰੱਖਦਾ ਹੈ। ਨਾਨਕ ਸੰਬੋਧਨ ਸ਼ਬਦ ਹੈ, ਨਾਨਕ ਕੱਕੇ ਨੂੰ ਔਂਕੜ ਨਹੀਂ ਹੈ, ਨਾ ਹੀ ਸਿਹਾਰੀ ਹੈ। ਤੋ ਨਾਨਕ ਤੇ ਰੁਕਣਾ, ਨਾਨਕ ਵਿਨ ਨਾਵੈ, ਨਾਮ ਤੋਂ ਬਿਨਾਂ ਜੋਗ, ਜੋਗ ਦਾ ਮਤਲਬ ਹੈ ਜੋੜ, ਪਰਮਾਤਮਾ ਨਾਲ ਮਿਲਾਪ। ਨਾਨਕ ਵਿਨ ਨਾਵੈ ਜੋਗ ਕਦੇ ਨਾ ਹੋਵੈ। ਨਾਮ ਤੋਂ ਬਿਨਾਂ ਪ੍ਰਭੂ ਦੇ ਨਾਲ ਕਦੇ ਜੋੜ ਨਹੀਂ ਆਉਂਦਾ ਹੈ, ਮਿਲਾਪ ਨਹੀਂ ਹੁੰਦਾ ਹੈ। ਦੇਖੋ ਹਿਰਦੈ ਵਿਚਾਰੇ, ਹੇ ਸਿੱਧ ਜਨੋ, ਤੁਹਾਡਾ ਵੀ ਬੜਾ ਤਜਰਬਾ ਹੈ, ਆਪਣੇ ਤਜਰਬੇ ਦੇ ਰਾਹੀਂ ਤੁਸੀਂ ਵੀ ਵਿਚਾਰ ਕੇ ਦੇਖ ਲਓ।
ਤੁਸੀਂ ਵੀ ਇਸ ਗੱਲ ਨੂੰ ਸਮਝ ਕੇ ਦੇਖ ਲਓ। ਤੋ ਸਤਿਗੁਰੂ ਕਹਿੰਦੇ ਨੇ, ਭਾਵ ਤੁਹਾਡਾ ਤਜਰਬਾ ਵੀ ਇਹੀ ਕਹੇਗਾ ਕਿ ਨਾਮ ਤੋਂ ਬਿਨਾਂ ਪਰਮਾਤਮਾ ਦੇ ਨਾਲ ਜੋੜ ਕਦੇ ਵੀ ਨਹੀਂ ਆਉਂਦਾ, ਮਿਲਾਪ ਕਦੇ ਵੀ ਪ੍ਰਭੂ ਦੇ ਨਾਲ ਨਹੀਂ ਬਣਦਾ ਹੈ। ਸੋ ਇਸ ਪੌੜੀ ਦੇ ਵਿੱਚ ਸਤਿਗੁਰ ਨੇ ਜਿਹੜਾ ਸਿੱਧਾਂ ਦਾ ਸਵਾਲ ਸੀ ਕਿ ਕਿਸ ਵਿਧੀ ਨਾਲ ਸੰਸਾਰ 'ਚ ਮੈਂ ਤੈਂ ਪ੍ਰਗਟ ਹੁੰਦੀ ਹੈ, ਕਿਸ ਵਿਧੀ ਨਾਲ ਸੰਸਾਰ ਪੈਦਾ ਹੁੰਦਾ ਹੈ ਤੇ ਕਿਸ ਵਿਧੀ ਨਾਲ ਇਹ ਨਾਸ਼ ਹੋ ਜਾਂਦਾ, ਇਹ ਮੈਂ ਤੈਂ ਕਿਵੇਂ ਮਿਟ ਜਾਂਦੀ, ਹੰਕਾਰ ਕਿਵੇਂ ਮਿਟ ਜਾਂਦਾ। ਤਾਂ ਸਤਿਗੁਰ ਫਿਰ ਜਵਾਬ ਦਿੰਦੇ ਨੇ, ਹੰਕਾਰ ਜਿਹੜਾ ਹੈ ਜੀਵ ਦੇ ਸਿਰ ਤੇ ਜਦੋਂ ਬੋਲਦਾ, ਸਮਝ ਲਓ ਇਹ ਪੈਦਾ ਹੋਇਆ, ਮੈਂ ਪੈਦਾ ਹੋ ਗਈ। ਇਸ ਤਰੀਕੇ ਨਾਲ ਸੰਸਾਰ ਮੇਰ ਤੇਰ ਵਿੱਚ ਹੀ ਪੈਦਾ ਹੁੰਦਾ। ਤੋ ਫਿਰ ਕਹਿੰਦੇ ਨੇ, ਨਾਮ ਭੁਲਾ ਕੇ ਪ੍ਰਮਾਤਮਾ ਦਾ ਇਹ ਦੁੱਖ ਪਾਉਂਦਾ ਹੈ। ਕੋਈ ਗੁਰੂ ਦੇ ਦੱਸੇ ਰਾਹ ਤੇ ਚੱਲਦਾ, ਉਹਨੂੰ ਗਿਆਨ ਤੱਤ ਦੀ ਅਸਲੀਅਤ ਦੀ ਵਿਚਾਰ ਸਮਝ ਆ ਜਾਂਦੀ ਤੇ ਫਿਰ ਉਹ ਗੁਰੂ ਦੇ ਸ਼ਬਦ ਦੇ ਰਾਹੀਂ ਹੰਕਾਰ ਨੂੰ ਸਾੜ ਲੈਂਦਾ। ਉਹਦਾ ਤਨ ਮਨ ਦੋਨੇ ਨਿਰਮਲ ਹੋ ਜਾਂਦੇ, ਪਵਿੱਤਰ ਹੋ ਜਾਂਦੇ, ਉਹਦੀ ਬਾਣੀ ਵੀ ਪਵਿੱਤਰ ਹੋ ਜਾਂਦੀ। ਉਹ ਸਦਾ ਸੱਚੇ ਪਰਮਾਤਮਾ ਦੇ ਨਾਲ ਜੁੜੇ ਰਹਿੰਦੇ ਨੇ ਔਰ ਨਾਮ ਵਿੱਚ ਹੀ ਸਦਾ ਬੈਰਾਗਮਾਨ ਰਹਿੰਦੇ ਨੇ। ਉਹਨਾਂ ਨੇ ਹਿਰਦੇ ਵਿੱਚ ਪਰਮਾਤਮਾ ਦੇ ਨਾਮ ਨੂੰ ਟਿਕਾਇਆ ਹੁੰਦਾ ਹੈ। ਤਾਂ ਫਿਰ ਸਤਿਗੁਰੂ ਕਹਿੰਦੇ ਨੇ, ਹੇ ਨਾਨਕ, ਨਾਮ ਤੋਂ ਬਿਨਾਂ ਪਰਮਾਤਮਾ ਦੇ ਨਾਲ ਕਦੇ ਮਿਲਾਪ ਨਹੀਂ ਬਣਨਾ ਹੈ, ਕਦੇ ਜੋੜ ਨਹੀਂ ਬਣਨਾ ਹੈ। ਇਹ ਹਿਰਦੇ ਦੇ ਵਿੱਚ ਵਿਚਾਰ ਕੇ ਦੇਖੋ, ਭਾਵ ਸਭ ਦਾ ਜਿਹੜਾ ਬੰਦਗੀ ਕਰੇਗਾ, ਉਹਦਾ ਤਜਰਬਾ, ਉਹਦੀ ਵਿਚਾਰ ਇਹੀ ਕਹੇਗੀ ਕਿ ਪਰਮਾਤਮਾ ਦੇ ਨਾਮ ਤੋਂ ਬਿਨਾਂ ਕਦੇ ਵੀ ਪਰਮਾਤਮਾ ਦੇ ਨਾਲ ਮਿਲਾਪ ਨਹੀਂ ਬਣਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।